ਮੁਰ੍ਹਾ ਨਸਲ ਦੀਆਂ। ਬਾਕੀ ਜਿਹੜੀਆਂ ਮੇਰੇ ਕੋਲ ਮੱਝਾਂ ਤਕਰੀਬਨ ਵੀ ਆਪਦੀਆਂ ਕੱਟੀਆਂ ਤਿਆਰ ਕਰਕੇ ਆਪ ਹੀ ਤਿਆਰ ਕੀਤੀਆਂ। ਲੋਕ ਇਹਨੂੰ ਘਾਟੇ ਵਾਲਾ ਸੌਦਾ ਆਂਦੇ, ਪਰ ਮੈਂ ਇਹਨੂੰ ਘਾਟੇ ਵਾਲਾ ਨਹੀਂ ਮੰਨਦਾ ਗਾ। ਕਿ ਇਹਦੇ 'ਚ ਹੋ ਜਾਂਦਾ ਸੰਯੋਗ, ਮੰਨ ਲਾ ਵੀ ਪਰਿਵਾਰ ਦਾ ਵੀ ਜ਼ਰੂਰੀ ਹੈ। ਮੇਰੇ ਬੱਚਿਆਂ ਦਾ ਸੰਯੋਗ ਬਹੁਤ ਹੈ, ਮੇਰੇ ਘਰ ਵਾਲੇ ਦਾ ਸੰਯੋਗ ਬਹੁਤ ਆ ਨਾਲ, ਮੇਰਾ ਪੂਰਾ ਸਾਥ ਦਿੰਦੇ ਆ। ਸੁਬਾਹ ਅਸੀਂ ਚਾਰ ਵਜੇ ਉੱਠਦੇ ਹਾਂ, ਪਸ਼ੂਆਂ ਨੂੰ ਪੱਠਾ ਨੀਰਾ ਪਾਉਂਦੇ ਹਾਂ, ਨਵ੍ਹਾਈ ਧਵਾਈ ਚੁਆਈ ਵੀ ਕਰਦੇ ਹਾਂ। ਘਾਟੇ ਵਾਲਾ ਸੌਦਾ ਥੋੜ੍ਹਾ ਜਿਹਾ ਲੋਕ ਇਹਨੂੰ ਤਾਂ ਕਹਿੰਦੇ ਵੀ ਬੇਟਾਈਮ ਆ ਜਦੋਂ ਆਪਾਂ ਪੱਠਾ ਨੀਰਾ ਪਾਉਣਾ। ਠੀਕ ਹੈ ਜੀ। ਹਾਂਜੀ, ਅਸੀਂ ਸੁਬਾਹ ਨੂੰ ਚਾਰ ਵਜੇ ਉੱਠਦੇ ਹਾਂ, ਸਾਢੇ ਚਾਰ ਵਜੇ ਨੂੰ ਚੁਆਈ ਕਰਕੇ ਵਿਹਲੇ ਹੋ ਜਾਂਦੇ ਹਾਂ। ਸ਼ਾਮ ਨੂੰ ਚਾਰ ਸਾਢੇ ਚਾਰ ਵਜੇ ਚੁਆਈ ਕਰਕੇ। ਆਮ ਲੋਕ ਕਹਿੰਦੇ ਯਾਰ ਸਾਡੀ ਮੱਝ ਚਾਰ ਮਹੀਨੇ ਪਹਿਲਾਂ ਭੱਜ ਗਈ। ਮੈਂ ਡੇਢ ਮਹੀਨਾ ਪਹਿਲਾਂ ਮੈਂ ਆਪ ਛੱਡਦਾ ਉਹਦੇ ਹੱਥੀਂ ਇੱਕ ਟਾਈਮ ਪਾ ਕੇ ਉਹਨੂੰ। ਸੇਲ ਤਾਂ ਬਾਈ ਜੇ ਤਾਂ ਮੰਨ ਲਾ ਵੀ ਡੇਅਰੀ ਫਾਰਮ ਦਾ ਧੰਦਾ ਕਰਕੇ ਡੇਅਰੀ ਦੇ ਦੁੱਧ ਪਾਉਣਾ, ਉਹਦੇ ਨਾਲ ਤਾਂ ਫਿਰ ਡੋਲੂ ਚੱਕ ਲਓ, ਲੋੜ ਹੀ ਨਹੀਂ ਕੰਮ ਕਰਨ ਦੀ। ਠੀਕ ਹੈ, ਇਹਦਾ ਮੰਡੀਕਰਨ ਆਪ ਕਰੋ। ਹੁਣ ਮੇਰਾ ਦੁੱਧ ਹੈ, ਮੇਰਾ ਘਰਾਂ 'ਚ ਜਾਂਦਾ, ਮੈਂ ਦਾ ਦੁੱਧ ਮੇਰਾ ਸੱਤਰ ਵੀ ਜਾਂਦਾ, ਪਝੱਤਰ ਵੀ ਜਾਂਦਾ, ਗਾਂ ਦਾ ਚਾਲੀ ਵੀ ਪਾਉਣਾ, ਮੈਂ ਪੰਤਾਲੀ ਵੀ ਦਿੰਦਾ, ਘਰਾਂ 'ਚ ਦਿੰਦਾ, ਸਪਲਾਈ ਹੁੰਦੀ, ਘਰਾਂ ਲੈ ਕੇ ਵੀ ਜਾਂਦੇ ਆ। ਅਤੇ ਜੇ ਹੁਣ ਮੈਂ ਉਹੀ ਦੁੱਧ ਮਤਲਬ ਡੇਅਰੀ 'ਚ ਪਾਊਂਗਾ, ਜਿਹੜਾ ਮੈਨੂੰ ਮੁਨਾਫਾ ਮਿਲਣਾ ਉਹ ਡੇਅਰੀ ਵਾਲਾ ਲਈ ਜਾਂਦਾ, ਤਾਂ ਹੀ ਉਹਨੂੰ ਸੌਦਾ ਘਾਟਾ ਕਹੀ ਜਾਂਦੇ ਆ। ਕਹਿਣ ਦਾ ਮਤਲਬ ਜੀ ਕਹਿ ਮੈਂ ਘਰਾਂ 'ਚ ਜਾਂਦਾ ਹੁਣ, ਸਪਲਾਈ ਜਿਹਦਾ ਕਿੱਲੋ ਲੱਗਿਆ, ਕਿਸੇ ਦਾ ਦੋ ਕਿੱਲੋ ਲੱਗਿਆ, ਕਿਸੇ ਦਾ ਤਿੰਨ ਕਿੱਲੋ ਲੱਗਿਆ। ਹੁਣ ਮੇਰੇ ਕੋਲ ਇਹੋ ਜਿਹੇ ਘਰ ਆ ਵੀ ਕਹਿਣ ਦਾ ਮਤਲਬ ਜਿਹਨਾਂ ਨੂੰ ਪੰਜ ਪੰਜ ਸਾਲ ਹੋ ਗਏ, ਦਸ ਦਸ ਸਾਲ ਲੱਗਿਆਂ ਨੂੰ ਦੁੱਧ, ਮੈਂ ਦੁੱਧ ਉਹਨਾਂ ਦਾ ਹਟਾਇਆ ਨਹੀਂ। ਉਹ ਭਲਾ ਮੈਨੂੰ ਕਹਿੰਦੇ ਨੇ ਹਟਾ ਲੈ, ਪਹਿਲੀ ਗੱਲ ਤਾਂ ਹਟਾਉਂਦੇ ਨਹੀਂ, ਦੁੱਧ ਆਪਾਂ ਸਹੀ ਦਿੰਦੇ ਹਾਂ ਉਹਨਾਂ ਨੂੰ, ਸਹੀ ਖੁਰਾਕ ਪਾਣੀ ਪਾਉਂਦੇ ਉਹਨਾਂ ਨੂੰ, ਸਹੀ ਦੁੱਧ ਮਿਲਦਾ ਉਹਨਾਂ ਨੂੰ। ਹੁਣ ਕਈ ਦੁੱਧ ਲਾ ਲੈਂਦੇ ਆ, ਮੰਨ ਲਾ ਵੀ ਕਹਿਣ ਦਾ ਵੀ ਮੈਨੂੰ ਪਝੱਤਰ ਲਾਊਂ, ਸੱਤਰ ਲਾਊਂ, ਉਹ ਤੋਲ 'ਚ ਘਟਾ ਦਿੰਦੇ ਆ। ਉਹ ਕੰਮ ਵੀ ਨਹੀਂ, ਪੱਕੇ ਗਾਹਕ ਲੱਗੇ ਆਪਣੇ ਘਰਾਂ ਦੇ ਜਮਾਂ। ਛੋਟੇ ਫਾਰਮਾਂ ਨੂੰ ਤਾਂ ਇਹੀ ਧਿਆਨ ਰੱਖਣਾ ਜੇ ਕਈ ਜ਼ਿਆਦਾ ਆਪਾਂ ਨਾ ਲਾਲਚ ਕਰ ਲੈਂਦੇ ਵੀ ਜ਼ਿਆਦਾ ਪਸ਼ੂ ਲੈ ਲੈਂਦੇ ਵੀ ਵੱਡਾ ਕੰਮ ਕਰ ਲਈਏ। ਇੱਕ ਪਸ਼ੂ ਤੋਂ ਸਟਾਰਟ ਕਰੋ। ਜਦੋਂ ਮੈਂ ਸਟਾਰਟ ਕੀਤਾ ਸੀ ਇੱਕ ਪਸ਼ੂ ਤੋਂ ਕੀਤਾ ਸੀ, ਮੈਂ ਕੱਟੀਆਂ ਤੋਂ ਕੀਤਾ ਸੀ ਤਿਆਰ। ਹੁਣ ਮੈਂ ਆਖਦਾ ਵੀ ਮੈਂ ਅੱਜ ਹੀ ਲਿਆ ਕੇ ਦੋ ਲੱਖ ਵਾਲੀ ਮੱਝ ਬੰਨ੍ਹ ਲਾਂ, ਤਾਂ ਮੈਨੂੰ ਉਹਦੇ ਰਹਿਣੀ ਬਹਿਣੀ ਦਾ ਨਹੀਂ ਪਤਾ ਵੀ ਖਾਣ ਪੀਣ ਨੂੰ ਕੀ ਪਾਉਣਾ, ਕੀ ਨਵਾਉਣਾ, ਕੀ ਨਹੀਂ ਪਤਾ ਹੀ ਨਹੀਂ। ਜਦੋਂ ਮੈਂ ਛੋਟੇ ਬੱਚੇ ਨੂੰ ਪਾਲੂੰ, ਉਹਨੂੰ ਪਤਾ ਤਾਂ ਹੋਊ ਵੀ ਕਿਵੇਂ ਪਾਲਣਾ, ਕੀ ਕਰਨਾ, ਕੀ ਉਹਦੀ ਖੁਰਾਕ ਪਾਣੀ ਹੈ। ਜਿਹੜੀ ਚੀਜ਼ ਤਿਆਰ ਕੀਤੀ ਆਪਾਂ ਨੂੰ ਪਤਾ ਤਾਂ ਲੱਗ ਜੂ ਵੀ ਆਹ ਚੀਜ਼ ਤਿਆਰ ਕੀਤੀ ਮੈਂ ਸਾਹਮਣੇ। ਹੁਣ ਆਪਾਂ ਬਾਹਰੋਂ ਲਿਆਵਾਂਗੇ, ਪਹਿਲਾਂ ਤਾਂ ਆਪਾਂ ਨੂੰ ਪਤਾ ਹੀ ਨਹੀਂ ਉਹਨੂੰ ਖਾਣਾ ਪੀਣਾ ਕੀ ਹੈ, ਕੀ ਉਹਨੂੰ ਪਾਉਣਾ। ਜੇ ਤਾਂ ਆਪਾਂ ਨੂੰ ਖੁਰਾਕ ਵੱਧ ਪਾਤੀ ਮੋਕ ਲੱਗ ਜੂ, ਜੇ ਘੱਟ ਪਾਤੀ ਉਹਨੂੰ ਦੁੱਧ ਨਹੀਂ ਦੇਣਾ। ਇੱਕ ਪਸ਼ੂ ਨੂੰ ਨੂਣ ਜ਼ਰੂਰੀ ਹੈ ਜੀ, ਮੂਹਰੇ ਡਲਾ ਸਿੱਟਣਾ, ਮਿਨੀ ਮਿਕਸਚਰ ਹੁੰਦਾ ਪਾਊਡਰ, ਉਹ ਪਾਉਣਾ ਜ਼ਰੂਰੀ ਹੈ। ਮਲੱਪਾਂ ਵਾਲੀ ਗੋਲੀ ਦੇਣੀ ਤਿੰਨਾਂ ਮਹੀਨਿਆਂ ਤੋਂ ਜ਼ਰੂਰੀ ਹੈ, ਉਹ ਆਪਾਂ ਦਿੰਦੇ ਨਹੀਂ। ਉਹੀ ਹੋ ਗਿਆ ਖੁਰਾਕ ਪਾਣੀ ਦਾ ਹੋ ਗਿਆ ਜੀ, ਟਰੀਟਮੈਂਟ ਦਾ ਕੋਈ ਵੀ ਮਤਲਬ ਦਵਾਈ ਬੂਟੀ ਦਾ ਹੋ ਗਿਆ। ਮਤਲਬ ਜਿਵੇਂ ਤੁਹਾਨੂੰ ਮੈਂ ਦੱਸ ਕੇ ਨਾ ਪਹਿਲਾਂ ਮਲੱਪਾਂ ਵਾਲੀ ਗੋਲੀ, ਮਲੱਪਾਂ ਵਾਲੀ ਹੁਣ ਆਮ ਘਰਾਂ 'ਚ ਵੇਖੋ ਆਪਾਂ ਖੁਰਾਕ ਪਾਈ ਚੱਲਦੇ ਹਾਂ ਖੁਰਾਕ, ਮਲੱਪਾਂ ਵਾਲੀ ਗੋਲੀ ਮੈਂ ਨਹੀਂ ਆਂਹਦਾ ਮੈਂ ਜ਼ਿਆਦਾ ਸਿਆਣਾ, ਠੀਕ ਹੈ, ਵੀ ਮਲੱਪਾਂ ਵਾਲੀ ਗੋਲੀ ਆਮ ਦਿੰਦਾ ਨਹੀਂ, ਪੁੱਛ ਕੇ ਵੇਖ ਲਿਓ, ਅਗਲਾ ਤਿੰਨਾਂ ਮਹੀਨਿਆਂ ਬਾਅਦ ਗੋਲੀ ਦਿੰਦਾ। ਉਹਦੇ ਜਦੋਂ ਅਸੀਂ ਪਸ਼ੂ ਚੋਣੇ ਆ, ਮਤਲਬ ਮੱਝ ਚੋਣੇ ਆ, ਠੀਕ ਹੈ ਜੀ, ਉਹਦਾ ਪਾਣੀ ਇੱਕ ਵੱਖਰਾ ਬਾਲਟੀ 'ਚ ਹੁੰਦਾ ਸਾਡਾ ਚੋਣ ਵਾਲਾ, ਜਿਹਦੇ 'ਚ ਧਾਰ ਚੋਣੀ ਉਹ ਵੱਖਰੀ ਹੈ। ਪਾਣੀ ਨਾਲ ਲੇਵਾ ਧੋਣੇ ਆ ਪਹਿਲਾਂ ਸਵਾਰ ਕੇ ਉਹਦਾ, ਉਹ ਬਾਲਟੀ ਪਾਸੇ ਕਰ ਦਿੰਦੇ। ਜਿਹੜੀ ਚਵਾਈ ਵਾਲੀ ਬਾਲਟੀ ਉਹ 'ਚ ਪਾਣੀ ਹੁੰਦਾ, ਉਹਦੇ ਨਾਲ ਪਾਣੀ ਧੋ ਕੇ ਫੇਰ ਚਵਾਈ ਕਰਦੇ ਆ। ਹੰਗਾਲ ਦਾ ਮਤਲਬ ਇਹ ਹੋ ਗਿਆ ਜਦੋਂ ਅਸੀਂ ਦੁੱਧ ਮੰਨ ਲਾ ਬਾਲਟੀਆਂ 'ਚ ਪਾ ਲਿਆ, ਗਾਂਹ ਭਾਂਡਿਆਂ 'ਚ ਪਾਤਾ, ਠੀਕ ਹੈ। ਜਦੋਂ ਬਾਲਟੀ ਨੂੰ ਧੋ ਕੇ ਆਮ ਕੋਈ ਵੀ ਲੇਡੀ ਜੀ ਘਰੇ ਕਰਦੀ ਵੀ ਵਿਹੜੇ ਡੋਲ ਦਿੰਦੀ ਪਾਣੀ, ਉਹ ਹੰਗਾਲ ਅਸੀਂ ਜਿਵੇਂ ਸਾਡੇ ਅਮਰੂਦੇ ਦਾ ਬੂਟਾ ਲੱਗਿਆ, ਜਿਵੇਂ ਆਹ ਗਮਲੇ ਲੱਗੇ ਆ ਜਾਂ ਕੋਈ ਹੋਰ ਬੂਟੇ ਲੱਗੇ ਆ ਜਾਂ ਕੋਈ ਹੋਰ ਗਾਂਹ ਬੂਟੇ ਲੱਗੇ ਆ, ਉਹ ਤੁਹਾਡੇ ਸਾਹਮਣੇ ਦਿਸੀ ਜਾਂਦੇ ਆ, ਉਹਨਾਂ 'ਚ ਹੰਗਾਲ ਪਾ ਦਿੰਦੇ ਅਸੀਂ ਉਹ ਪਾਣੀ ਵੀ ਡੋਲਦੇ ਨਹੀਂਗੇ, ਬੇਅਰਥ ਨਹੀਂ ਜਾਂਦੇ। ਜਿਵੇਂ ਆਪਾਂ ਦੁੱਧ ਨੂੰ ਕਹਿੰਦੇ ਹਾਂ ਤੇਰ੍ਹਵਾਂ ਰਤਨ, ਤੇ ਤੇਰ੍ਹਵਾਂ ਰਤਨ ਕਰਕੇ ਅਸੀਂ ਉਹਨੂੰ ਡੋਲਦੇ ਨਹੀਂ। ਦੁੱਧ ਦੇ ਵਿੱਚ ਇਹ ਵੇਖੋ ਤੁਸੀਂ, ਤੱਤ ਹੀ ਹੈ ਸਾਰੇ ਦੁੱਧ ਦੇ ਵਿੱਚ, ਇਹ ਤਾਂ ਮੰਨਦੇ ਨਾ ਤੁਸੀਂ ਦੁੱਧ ਤੋਂ ਕੀ ਕੁਛ ਬਣਦਾ, ਪਨੀਰ ਹੋ ਗਿਆ, ਮੱਖਣ ਹੋ ਗਿਆ, ਮਲਾਈ ਹੋ ਗਈ, ਮਠਿਆਈ ਹੋ ਗਈ, ਸਾਰੀ ਇਸੇ ਤੋਂ ਹੀ ਬਣਦਾ। ਕਹਿਣ ਦਾ ਮਤਲਬ ਜੱਗ ਤਾਂ ਜਿੱਤਿਆ ਨਹੀਂ ਜਾਂਦਾ, ਠੀਕ ਹੈ। ਹੁਣ ਮੈਨੂੰ ਕਈ ਬਹੁਤ ਐਂ ਕਹਿੰਦੇ ਯਾਰ ਤੂੰ ਸਾਰੀ ਦਿਹਾੜੀ ਇੱਕ ਪਸ਼ੂਆਂ ਨਾਲ ਮੱਥਾ ਮਾਰੀ ਜਾਂਦਾ, ਗੋਹਾ ਚੱਕੀ ਜਾਂਦਾ, ਕੀ ਤੈਨੂੰ ਨਿਕਲਦਾ ਪ੍ਰੋਫਿਟ? ਮੈਂ ਕਿਹਾ ਵੀ ਸਾਰਾ ਕੁਛ ਹੀ ਹੈ। ਮੈਂ ਸਾਰੀ ਅੱਗੇ ਵੀ ਤੁਹਾਨੂੰ ਦੱਸ ਕੇ ਸਵੇਰ ਸਾਢੇ ਚਾਰ ਵਜੇ ਉੱਠਦੇ ਹਾਂ ਅਸੀਂ, ਕੋਈ ਸਾਰੀ ਦਿਹਾੜੀ ਦੋ ਘੰਟੇ ਲਾਉਣੇ ਆ। ਹੁਣ ਅਸੀਂ ਨਹਾਤੇ ਧੋਤੇ ਹਾਂ ਵੀ ਬੇਫਿਕਰ ਹਾਂ। ਸਾਡਾ ਪੱਠਾ ਨੀਰਾ ਪਾਇਆ ਪਿਆ, ਅਸੀਂ ਬੰਨਾਂਗੇ ਸਾਢੇ ਤਿੰਨ ਵਜੇ ਇਹਨਾਂ ਨੂੰ, ਚਾਰ ਵਜੇ ਬੰਨ੍ਹ ਕੇ ਸਾਢੇ ਤਿੰਨ ਵਜੇ ਬੰਨ੍ਹ ਕੇ, ਉਸ ਤੋਂ ਬਾਅਦ ਫਿਰ ਦੋ ਘੰਟੇ ਲਾ ਕੇ ਫੇਰ ਵਿਹਲੇ ਹਾਂ। ਲੋਕਾਂ ਦੇ ਆਪਾਂ ਸੁਣਿਆ ਜਾਵਾਂਗੇ ਤਾਂ ਉਹ ਤਾਂ ਫਿਰ ਇੱਧਰ ਦੀ ਪਾਓ ਕੰਨ ਤੇ ਇੱਧਰ ਦੀ ਕੱਢੇ ਚਲੋ। ਹੁਣ ਮੈਂ ਜਦੋਂ ਦੁੱਧ ਪਾਉਣ ਜਾਂਦਾ, ਮੈਂ ਸਾਈਕਲ ਤੇ ਜਾਂਦਾ, ਮੈਨੂੰ ਕਈ ਆਖਣਗੇ ਤੂੰ ਮੋਟਰਸਾਈਕਲ ਲੈ ਲੈ, ਮੈਨੂੰ ਆਖਦੇ ਕਿ ਮੋਟਰਸਾਈਕਲ ਤੇ ਪਾ ਦੁੱਧ, ਮੈਂ ਨਹੀਂ ਮੈਂ ਸਾਈਕਲ ਤੇ ਪਾਉਣਾ, ਜਦੋਂ ਆਪਾਂ ਨੂੰ ਸਾਈਕਲ ਤੇ ਠੀਕ।